ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਦੱਸਾਂਗੇ ਕਿ ਉਹ ਦਸ ਤਰ੍ਹਾਂ ਦੇ ਲੋਕ ਕਿਹੜੇ ਨੇ ਜਿਹੜੇ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਦੁਖੀ ਰਹਿੰਦੇ ਨੇ। ਮਤਲਬ ਉਹਨਾਂ ਲੋਕਾਂ ਨੂੰ ਦੁੱਖ ਮਿਲਣੇ ਹੀ ਮਿਲਣੇ ਆ। ਉਹ ਦਸ ਤਰ੍ਹਾਂ ਦੇ ਲੋਕ ਕਿਹੜੇ ਨੇ, ਉਹ ਸਾਰਾ ਕੁਝ ਇਸ ਵੀਡੀਓ ਵਿੱਚ ਦੱਸਾਂਗੇ। ਸੋ ਦੋਸਤੋ ਸ਼ੁਰੂ ਕਰਦੇ ਹਾਂ, ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਨੰਬਰ ਇੱਕ ਤੇ ਆ ਗਿਆ ਦੋਸਤੋ ਵੱਧ ਪਿਆਰ ਕਰਨ ਵਾਲੇ ਲੋਕ। ਇਹ ਸੱਚਾਈ ਹੈ ਦੋਸਤੋ ਕਿ ਜਿਹੜੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਆ ਉਹਨਾਂ ਨੂੰ ਵੀ ਦੁੱਖ ਮਿਲਦੇ ਮਿਲਦੇ ਆ, ਕਿਉਂਕਿ ਉਹ ਲੋਕਾਂ ਨੂੰ ਬਹੁਤ ਜ਼ਿਆਦਾ ਅਟੈਚਮੈਂਟ ਹੋ ਜਾਂਦੀ ਆ। ਜਦੋਂ ਅਟੈਚਮੈਂਟ ਹੋ ਜਾਂਦੀ ਆ ਫਿਰ ਉੱਥੇ ਉਮੀਦਾਂ ਵੀ ਬਹੁਤ ਹੋ ਜਾਂਦੀਆਂ। ਫਿਰ ਉਮੀਦਾਂ ਇਹ ਜ਼ਰੂਰੀ ਨਹੀਂ ਕਿ ਤੁਹਾਡੀਆਂ ਉਮੀਦਾਂ ਨੇ ਜਿਹੜੀਆਂ ਉਹ ਹਰ ਵਾਰ ਪੂਰੀਆਂ ਹੋਣ। ਜਦੋਂ ਫਿਰ ਉਮੀਦਾਂ ਤੇ ਬੰਦਾ ਹਰ ਵਾਰ ਖਰਾ ਨਹੀਂ ਉਤਰਦਾ, ਫਿਰ ਤੁਹਾਨੂੰ ਦੁੱਖ ਲੱਗਦਾ, ਫਿਰ ਤੁਸੀਂ ਦੁਖੀ ਹੁੰਦੇ ਹੋ। ਇਸ ਕਰਕੇ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਲੋਕ ਆ ਉਹ ਵੀ ਕਾਫੀ ਦੁਖੀ ਦੇਖਿਆ ਮੈਂ। ਨੰਬਰ ਦੋ ਤੇ ਆ ਗਿਆ ਦੋਸਤੋ ਕਿਸੇ ਦੀ ਮਦਦ ਕਰਨ ਵਾਲੇ ਲੋਕ। ਦੋਸਤੋ ਇਹ ਸਮਾਜ ਦੀ ਸੱਚਾਈ ਆ ਕਿ ਜਿਹੜੇ ਲੋਕ ਦੂਜਿਆਂ ਦੀ ਮਦਦ ਕਰਦੇ ਆ, ਕਈ ਵਾਰ ਕੀ ਹੁੰਦਾ ਕਿ ਜ਼ਿਆਦਾਤਰ ਕੇਸਾਂ ਦੇ ਵਿੱਚ ਇਹੀ ਹੁੰਦਾ, ਲੋਕ ਮਦਦ ਤਾਂ ਕਰਦੇ ਆ ਕਿ ਕੱਲ੍ਹ ਨੂੰ ਜੇ ਕਿਤੇ ਮੈਨੂੰ ਲੋੜ ਪਈ ਤਾਂ ਇਹ ਬੰਦਾ ਮੇਰੀ ਵੀ ਮਦਦ ਕਰੇਗਾ, ਕੱਲ੍ਹ ਨੂੰ ਮੈਨੂੰ ਕਿਤੇ ਕੋਈ ਪੈਸੇ ਧੇਲੇ ਦੀ ਮਦਦ ਹੋਵੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਮਦਦ ਹੋ ਸਕਦੀ ਆ, ਕਿ ਬੰਦਾ ਇਹ ਸੋਚ ਕੇ ਮਦਦ ਕਰਦਾ ਕਿ ਕੱਲ੍ਹ ਨੂੰ ਮੈਨੂੰ ਲੋੜ ਪਊਗੀ ਤਾਂ ਮੇਰੀ ਵੀ ਮਦਦ ਕਰੂਗਾ। ਇਹ ਜ਼ਰੂਰੀ ਨਹੀਂ ਕਿ ਦੂਜਾ ਬੰਦਾ ਤੁਹਾਡੀ ਮਦਦ ਕਰੇਗਾ। ਜਦੋਂ ਫਿਰ ਉਹ ਤੁਹਾਡੀ ਮਦਦ ਨਹੀਂ ਕਰਦਾ ਫਿਰ ਤੁਸੀਂ ਦੁਖੀ ਹੁੰਦੇ ਹੋ ਕਿ ਤੁਹਾਨੂੰ ਇੰਨੀ ਉਮੀਦ ਹੁੰਦੀ ਹੈ ਕਿ ਮੈਂ ਮਦਦ ਕੀਤੀ ਆ, ਕਿਉਂਕਿ ਬੰਦਾ ਇਹ ਸੋਚ ਕੇ ਮਦਦ ਕਰਦਾ। ਹਰ ਇੱਕ ਮਤਲਬ ਜ਼ਿਆਦਾਤਰ ਲੋਕਾਂ ਦੀ ਸੋਚ ਇਹੀ ਹੁੰਦੀ ਆ, ਆਪਾਂ ਤਾਂ ਮਦਦ ਕਰਦੇ ਹਾਂ ਕਿ ਕੱਲ੍ਹ ਨੂੰ ਮੈਨੂੰ ਵੀ ਮਦਦ ਦੀ ਲੋੜ ਪੈ ਸਕਦੀ ਆ। ਪਰ ਜਦੋਂ ਸਾਹਮਣੇ ਵਾਲਾ ਬੰਦਾ ਮਦਦ ਨਹੀਂ ਕਰਦਾ ਤਾਂ ਫਿਰ ਬੰਦਾ ਬਹੁਤ ਦੁਖੀ ਹੁੰਦਾ ਕਿ ਮੈਂ ਤਾਂ ਇਹਦੀ ਇੰਨੀ ਮਦਦ ਕੀਤੀ, ਮੈਂ ਤਾਂ ਇਹਦਾ ਇੰਨਾ ਕੀਤਾ, ਪਰ ਇਹਨੇ ਮੇਰਾ ਕੋਈ ਗੁਣ ਨਹੀਂ ਪਾਇਆ। ਫਿਰ ਬੰਦਾ ਆਪਸ ਵਿੱਚ ਦੁਖੀ ਹੋਈ ਜਾਂਦਾ। ਮਤਲਬ ਕਿ ਮਦਦ ਕਰਨਾ ਮਾੜੀ ਗੱਲ ਨਹੀਂ, ਮਦਦ ਕਰਨੀ ਚਾਹੀਦੀ ਆ, ਪਰ ਜੇ ਤੁਸੀਂ ਬਿਨਾਂ ਮਤਲਬ ਇਹ ਸੋਚੇ ਮਦਦ ਕਰਦੇ ਹੋ ਕਿ ਮੇਰੀ ਕੱਲ੍ਹ ਨੂੰ ਕੋਈ ਮਦਦ ਕਰੂਗਾ ਜਾਂ ਨਹੀਂ ਕਰੂਗਾ, ਇਹ ਸਭ ਕੁਝ ਸੋਚੇ ਬਿਨਾਂ ਤੁਸੀਂ ਮਦਦ ਕਰ ਰਹੇ ਹੋ, ਮਤਲਬ ਤੁਹਾਨੂੰ ਵਾਪਸੀ ਦੀ ਉਮੀਦ ਨਾ ਹੋਵੇ, ਤੁਸੀਂ ਮਤਲਬ ਦੁਬਾਰਾ ਆਪਦੇ ਉੱਪਰ ਮਦਦ ਦੀ ਉਮੀਦ ਨਾ ਰੱਖੋ ਕਿ ਮੇਰੀ ਵੀ ਕੱਲ੍ਹ ਨੂੰ ਇਹ ਬੰਦਾ ਮਦਦ ਕਰੇਗਾ। ਜੇ ਤੁਸੀਂ ਇਹ ਸੋਚ ਕੇ ਮਦਦ ਕਰਦੇ ਹੋ ਫਿਰ ਮਦਦ ਕਰਨੀ ਚੰਗੀ ਗੱਲ ਆ। ਤੁਸੀਂ ਕਿਸੇ ਦੀ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਮਦਦ ਕਰ ਸਕਦੇ ਹੋ, ਪਰ ਰਿਟਰਨ ਦੀ ਉਮੀਦ ਬਿਲਕੁਲ ਨਹੀਂ ਰੱਖਣੀ ਜੇ ਤੁਸੀਂ ਮਦਦ ਕਰਨੀ ਹੈ। ਨੰਬਰ ਤਿੰਨ ਤੇ ਆ ਗਿਆ ਦੋਸਤੋ ਇਮਾਨਦਾਰ ਲੋਕ। ਜਿਹੜੇ ਇਮਾਨਦਾਰ ਲੋਕ ਹੁੰਦੇ ਆ ਇਹਨਾਂ ਨੂੰ ਵੀ ਕਾਫੀ ਜ਼ਿਆਦਾ ਦੁੱਖ ਜ਼ਿੰਦਗੀ 'ਚ ਮਿਲਦੇ ਰਹਿੰਦੇ ਆ, ਕਿਉਂਕਿ ਉਹਨਾਂ ਦਾ ਜਿਹੜਾ ਆਪਣਾ ਨਜ਼ਰੀਆ ਉਹ ਵੱਖਰਾ ਹੁੰਦਾ, ਆਪਣੇ ਵੱਖਰੇ ਅਸੂਲ ਹੁੰਦੇ ਆ ਇਮਾਨਦਾਰ ਲੋਕਾਂ ਦੇ, ਆਪਣਾ ਇੱਕ ਵੱਖਰਾ ਜ਼ਿੰਦਗੀ ਜਿਉਣ ਦਾ ਅੰਦਾਜ਼ ਹੁੰਦਾ। ਉਦਾਹਰਨ ਦੇ ਤੌਰ ਤੇ ਲੈ ਲਓ ਕਿ ਕਈ ਵਾਰ ਕਿਸੇ ਦਫ਼ਤਰ ਦੇ ਵਿੱਚ ਇਮਾਨਦਾਰ ਬੰਦਾ ਕੋਈ ਬੈਠਾ ਕੰਮ ਧੰਦਾ ਕਰਦਾ, ਉਹ ਆਪਣੇ ਅਸੂਲਾਂ ਦੇ ਉੱਪਰ ਖਰਾ ਉਤਰਦਾ, ਆਪਣੀ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦਾ।
ਇਹ ਤੁਸੀਂ ਦੇਖਦੇ ਹੋ ਕਿ ਫਿਰ ਇਹੋ ਜਿਹੇ ਜਿਹੜੇ ਜ਼ਿਆਦਾਤਰ ਇਮਾਨਦਾਰ ਬੰਦੇ ਹੁੰਦੇ ਨੇ, ਫਿਰ ਉਹਨਾਂ ਦੇ ਵਿਚਾਰਿਆਂ ਦੇ ਟਰਾਂਸਫਰ ਕਦੇ ਕਿਤੇ ਕਦੇ ਕਿਤੇ ਉਹਨਾਂ ਦੀ ਟਰਾਂਸਫਰ ਹੁੰਦੀ ਰਹਿੰਦੀ ਆ, ਜਿਸ ਦੇ ਕਾਰਨ ਉਹਨਾਂ ਨੂੰ ਰਸਤਿਆਂ ਦੇ ਵਿੱਚ ਹੀ ਕਾਫੀ ਜ਼ਿਆਦਾ ਸਮਾਂ ਬਤੀਤ ਕਰਨਾ ਪੈਂਦਾ। ਇਹ ਵੀ ਇੱਕ ਤਰ੍ਹਾਂ ਦਾ ਦੁੱਖ ਹੀ ਹੁੰਦਾ ਕਿ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਮਿਲਣ ਦਾ, ਆਪਣੇ ਪਰਿਵਾਰ ਦੇ ਨਾਲ ਰਹਿਣ ਦਾ ਸਮਾਂ ਘੱਟ ਮਿਲਦਾ। ਬਸ ਉਹ ਆਪਣੀ ਇਮਾਨਦਾਰੀ, ਆਪਣੇ ਅਸੂਲਾਂ ਦੇ ਉੱਪਰ ਖਰੇ ਉਤਰਦੇ ਨੇ, ਪਰ ਜਿਹਦੇ ਕਾਰਨ ਉਹਨਾਂ ਨੂੰ ਦੁੱਖ ਤਕਲੀਫਾਂ ਜ਼ਿੰਦਗੀ 'ਚ ਫਿਰ ਮਿਲਣੇ ਹੀ ਮਿਲਣੇ ਨੇ। ਨੰਬਰ ਚਾਰ ਤੇ ਆ ਗਿਆ ਦੋਸਤੋ, ਵੱਡੇ ਸੁਪਨੇ ਦੇਖਣ ਵਾਲੇ ਲੋਕ। ਦੋਸਤੋ, ਇਹ ਸੱਚ ਆ ਕਿ ਜਿਹੜੇ ਲੋਕ ਜ਼ਿਆਦਾ ਵੱਡੇ ਸੁਪਨੇ ਦੇਖ ਲੈਂਦੇ ਆ, ਉਹ ਵੀ ਕਾਫੀ ਜ਼ਿਆਦਾ ਦੁਖੀ ਰਹਿੰਦੇ ਆ ਜ਼ਿੰਦਗੀ ਦੇ ਵਿੱਚ। ਸੁਪਨੇ ਦੇਖਣਾ ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਬੰਦਾ ਹੱਦ ਤੋਂ ਵੱਡੇ ਸੁਪਨੇ ਦੇਖ ਲੈਂਦਾ, ਆਪਣੀ ਸੋਚ ਚੋਂ ਬਾਹਲੇ ਵੱਡੇ ਸੁਪਨੇ ਦੇਖ ਲੈਂਦਾ, ਫਿਰ ਉਹ ਬੰਦਾ ਕੀ ਕਰਦਾ ਉਹਨਾਂ ਸੁਪਨਿਆਂ ਦੇ ਪੂਰੇ ਕਰਨ, ਕਿਉਂਕਿ ਜਦੋਂ ਵੱਡੇ ਸੁਪਨੇ ਦੇਖੇ ਹੁੰਦੇ ਉਹਨਾਂ ਦੇ ਪੂਰੇ ਕਰਨ ਦੇ ਲਈ ਬਹੁਤ ਜ਼ਿਆਦਾ ਹੱਦ ਤੋਂ ਵੱਧ ਮਿਹਨਤ ਦੀ ਵੀ ਲੋੜ ਹੁੰਦੀ ਆ, ਤੇ ਹਰ ਇੱਕ ਬੰਦਾ ਉਨੀ ਮਿਹਨਤ ਕਰਦਾ ਨਹੀਂ। ਜਦੋਂ ਉਨੀ ਮਿਹਨਤ ਨਹੀਂ ਕਰਦਾ ਫਿਰ ਸੁਪਨੇ ਪੂਰੇ ਹੁੰਦੇ ਨਹੀਂ, ਤੇ ਜਦੋਂ ਸੁਪਨੇ ਨਹੀਂ ਪੂਰੇ ਹੁੰਦੇ ਫਿਰ ਦੁੱਖ ਬੜਾ ਲੱਗਦਾ ਕਿ ਮੈਂ ਤਾਂ ਆਹ ਸੋਚਿਆ ਸੀ, ਮੇਰੇ ਨਾਲ ਹੋ ਕੀ ਗਿਆ, ਮੇਰੇ ਨਾਲ ਇਦਾਂ ਕਿਉਂ ਹੁੰਦਾ, ਫਿਰ ਆਪਾਂ ਇਹ ਦੁਖੀ ਹੁੰਦੇ ਰਹਿੰਦੇ ਆ। ਇਸ ਕਰਕੇ ਸੁਪਨੇ ਦੇਖਣਾ ਕੋਈ ਮਾੜੀ ਗੱਲ ਨਹੀਂ, ਪਰ ਸੁਪਨੇ ਉਹ ਦੇਖੋ ਜਿਹੜੇ ਤੁਸੀਂ ਪੂਰੇ ਕਰ ਸਕਦੇ ਹੋਵੋ, ਜਾਂ ਉਹ ਸੁਪਨੇ ਵੱਡੇ ਜੇ ਦੇਖਿਆ ਤਾਂ ਤੁਸੀਂ ਫਿਰ ਉਨੀ ਹੱਡ ਤੋੜਵੀਂ ਮਿਹਨਤ ਵੀ ਉਹਨਾਂ ਨੂੰ ਪੂਰੀ ਕਰਨ ਦੇ ਲਈ ਉਨੀ ਮਿਹਨਤ ਕਰੋ ਜੇ ਤੁਸੀਂ ਸੁਪਨੇ ਵੱਡੇ ਦੇਖੇ ਆ। ਪਰ ਜ਼ਿਆਦਾਤਰ ਜਿਹੜੇ ਵੱਡੇ ਬਹੁਤ ਜ਼ਿਆਦਾ ਹੱਦ ਤੋਂ ਵੱਧ ਸੁਪਨੇ ਦੇਖਣ ਵਾਲੇ ਲੋਕ ਆ, ਉਹ ਵੀ ਜ਼ਿੰਦਗੀ ਦੇ ਵਿੱਚ ਕਾਫੀ ਦੁਖੀ ਰਹਿੰਦੇ ਨੇ। ਨੰਬਰ ਪੰਜ ਤੇ ਆ ਗਿਆ ਭੋਲੇ ਭਾਲੇ ਲੋਕ। ਇਹ ਵੀ ਦੋਸਤੋ ਸੱਚਾਈ ਆ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ, ਜਿਨ੍ਹਾਂ ਨੂੰ ਕੋਈ ਚੁਸਤ ਚਲਾਕੀ ਨਹੀਂ ਕਰਨੀ ਆਉਂਦੀ ਹੁੰਦੀ, ਜਿਹੜੇ ਹਰ ਸਮੇਂ ਸੱਚ ਬੋਲਦੇ ਨੇ, ਉਹਨਾਂ ਨੂੰ ਝੂਠ ਬੋਲਣਾ ਨਹੀਂ ਆਉਂਦਾ ਹੁੰਦਾ, ਮਤਲਬ ਕਿ ਉਹਨਾਂ ਦੇ ਵਿੱਚ ਉਹ ਬਲ ਵਿੰਗ ਨਹੀਂ ਹੁੰਦੇ ਜਿਹੜੇ ਕਿ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਬਹੁਤ ਜ਼ਰੂਰੀ ਹੁੰਦੇ ਨੇ। ਇਹੋ ਜਿਹੇ ਲੋਕ ਵੀ ਫਿਰ ਜ਼ਿੰਦਗੀ ਵਿੱਚ ਅਕਸਰ ਦੁਖੀ ਦੇਖੇ। ਨੰਬਰ ਛੇ ਤੇ ਆ ਗਿਆ ਜਜ਼ਬਾਤੀ ਲੋਕ। ਜਿਹੜੇ ਜਜ਼ਬਾਤੀ ਲੋਕ ਹੁੰਦੇ ਨੇ ਉਹ ਵੀ ਕਾਫੀ ਦੁਖੀ ਰਹਿੰਦੇ ਨੇ। ਵੈਸੇ ਤਾਂ ਸਾਰੇ ਲੋਕ ਹੀ ਜਜ਼ਬਾਤੀ ਹੁੰਦੇ ਨੇ, ਸਾਰੇ ਲੋਕਾਂ ਵਿੱਚ ਇਮੋਸ਼ਨਲ ਕਾਫੀ ਜ਼ਿਆਦਾ ਹੁੰਦੇ ਨੇ, ਪਰ ਫਿਰ ਵੀ ਦੋਸਤੋ ਕੁਝ ਲੋਕਾਂ ਦੇ ਵਿੱਚ ਇਮੋਸ਼ਨਲ ਜ਼ਿਆਦਾ ਹੁੰਦੇ ਨੇ, ਕੁਝ ਲੋਕਾਂ ਦੇ ਵਿੱਚ ਇਮੋਸ਼ਨਲ ਘੱਟ ਹੁੰਦੇ ਨੇ। ਉਦਾਹਰਨ ਦੇ ਤੌਰ ਤੇ ਲੈ ਲੈਂਦੇ ਹਾਂ ਕਿ ਆਪਾਂ ਕਿ ਆਪਾਂ ਮੰਨ ਲਓ ਕਿ ਕੋਈ ਮੂਵੀ ਦੇਖਦੇ ਹਾਂ, ਆਪਾਂ ਮੂਵੀ ਦੇਖਦੇ ਹਾਂ, ਉਹਦੇ ਵਿੱਚ ਜ਼ਿਆਦਾ ਜਜ਼ਬਾਤੀ ਲੋਕ, ਜ਼ਿਆਦਾ ਇਮੋਸ਼ਨਲ ਲੋਕ ਬੈਠੇ ਨੇ ਤੇ ਘੱਟ ਇਮੋਸ਼ਨਲ ਲੋਕ ਵੀ ਬੈਠੇ ਨੇ। ਹੁਣ ਦੋਵੇਂ ਜਣੇ ਉਹਦੇ ਵਿੱਚ ਬੈਠੇ ਨੇ, ਪਰ ਕਈ ਵਾਰ ਉਸ ਮੂਵੀ ਦੇ ਵਿੱਚ, ਉਸ ਨਾਟਕ ਦੇ ਵਿੱਚ ਕੋਈ ਇਹੋ ਜਿਹਾ ਇਮੋਸ਼ਨਲ ਸੀਨ ਆ ਜਾਂਦਾ ਜਿਹਨੂੰ ਦੇਖ ਕੇ ਜਿਹੜਾ ਤਾਂ ਜ਼ਿਆਦਾ ਇਮੋਸ਼ਨਲ ਬੰਦਾ ਹੁੰਦਾ ਉਹ ਤਾਂ ਰੋਣ ਲੱਗ ਜਾਂਦਾ, ਉਹਦੀਆਂ ਅੱਖਾਂ 'ਚੋਂ ਹੰਝੂ ਡਿੱਗਣ ਲੱਗ ਜਾਂਦੇ ਨੇ। ਭਾਵੇਂ ਉਹਨੂੰ ਪਤਾ ਵਾ ਵੀ ਇਹ ਇੱਕ ਨਾਟਕ ਆ, ਇਹ ਇੱਕ ਮੂਵੀ ਆ ਜਿਹੜੀ ਨਕਲੀ ਆ, ਨਕਲੀ ਬਣਾਇਆ ਹੋਇਆ ਸਾਰਾ ਕੁਝ, ਪਰ ਫਿਰ ਵੀ ਉਹਦੇ ਇਮੋਸ਼ਨਲ ਇੰਨੇ ਜ਼ਿਆਦਾ ਅਟੈਚਮੈਂਟ ਹੋ ਜਾਂਦੀ ਹੈ ਕਿ ਉਹਦੀਆਂ ਅੱਖਾਂ 'ਚੋਂ ਹੰਝੂ ਫਿਰ ਰੁਕਦੇ ਨਹੀਂ। ਤੇ ਜਿਹੜਾ ਘੱਟ ਇਮੋਸ਼ਨਲ ਲੋਕ ਹੁੰਦੇ ਨੇ ਉਹਨਾਂ ਨੂੰ ਉਹਦੇ ਨਾਲ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਪੈਂਦਾ। ਸੋ ਇਸ ਤਰ੍ਹਾਂ ਮਤਲਬ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਤੇ ਜਿਹੜੇ ਫਿਰ ਉਹ ਜ਼ਿਆਦਾ ਇਮੋਸ਼ਨਲ ਲੋਕ ਹੁੰਦੇ ਨੇ, ਜਦੋਂ ਪਤਾ ਹੁੰਦੇ ਹੋਏ ਵੀ ਇਹ ਚੀਜ਼ ਨਕਲੀ ਆ, ਉਹਨੂੰ ਵੀ ਨਹੀਂ ਸਹਾਰ ਸਕਦੇ, ਤਾਂ ਜ਼ਿੰਦਗੀ ਦੇ ਵਿੱਚ ਮਾੜੇ ਮੋਟੇ ਕੋਈ ਜਿਹੜੀਆਂ ਦੁੱਖ ਤਕਲੀਫਾਂ ਆਉਂਦੀਆਂ, ਉਹਨਾਂ ਨੂੰ ਸਹਾਰਨਾ ਉਹਨਾਂ ਦੇ ਲਈ ਕਿੰਨਾ ਵੱਡਾ ਔਖਾ ਹੋਵੇਗਾ, ਸੋ ਤੁਸੀਂ ਸਮਝ ਸਕਦੇ ਹੋ। ਇਸ ਕਰਕੇ ਜਿਹੜੇ ਜ਼ਿਆਦਾ ਇਮੋਸ਼ਨਲ ਲੋਕ ਹੁੰਦੇ ਨੇ, ਉਹ ਵੀ ਨਿੱਕੇ ਨਿੱਕੇ ਦੁੱਖ ਆਉਣ ਦੇ ਕਾਰਨ ਘਬਰਾ ਜਾਂਦੇ ਨੇ ਤੇ ਜ਼ਿੰਦਗੀ ਵਿੱਚ ਜ਼ਿਆਦਾ ਦੁਖੀ ਹੀ ਰਹਿੰਦੇ ਨੇ। ਨੰਬਰ ਸੱਤ ਤੇ ਆ ਗਿਆ ਦੂਜਿਆਂ ਤੇ ਡਿਪੈਂਡਡ ਲੋਕ। ਮਤਲਬ ਜਿਹੜੇ ਲੋਕ ਦੂਜਿਆਂ ਤੇ ਡਿਪੈਂਡ ਰਹਿੰਦੇ ਨੇ, ਦੂਜਿਆਂ ਤੋਂ ਕਾਫੀ ਉਮੀਦਾਂ ਰੱਖਦੇ ਨੇ ਕਿ ਇਹ ਮੈਨੂੰ ਬੁਲਾਊਗਾ, ਇਹ ਮੇਰਾ ਹਾਲ ਚਾਲ ਪੁੱਛੂਗਾ ਆ ਕੇ, ਤੇ ਜਦੋਂ ਕੋਈ ਹਾਲ ਚਾਲ ਨਹੀਂ ਪੁੱਛਦਾ, ਬੁਲਾਉਂਦਾ ਨਹੀਂ, ਫਿਰ ਦੁਖੀ ਹੁੰਦੇ ਨੇ। ਤੇ ਇੱਕ ਹੁੰਦਾ ਕਿ ਜਿਹੜੇ ਲੋਕ ਆਪਣਾ ਕੰਮ ਦੂਜਿਆਂ ਦੇ ਸਹਾਰੇ ਛੱਡ ਦਿੰਦੇ ਨੇ ਕਿ ਮੈਂ ਆਪਣਾ ਮੇਰਾ ਕੰਮ ਤਾਂ ਫਲਾਨਾ ਕਰ ਦੇਵੇਗਾ, ਇਹ ਤਾਂ ਉਹਨੇ ਮੇਰਾ ਕੰਮ ਕਰ ਹੀ ਦੇਣਾ, ਮਤਲਬ ਉਮੀਦਾਂ ਲਾ ਕੇ ਬਹਿ ਜਾਂਦੇ ਨੇ। ਤੇ ਜਦੋਂ ਫਿਰ ਸਾਹਮਣੇ ਵਾਲਾ ਉਹਦਾ ਕੰਮ ਕਰਦਾ ਨਹੀਂ, ਉਹਦੇ ਕੰਮ ਨੂੰ ਲਟਕਾਈ ਜਾਂਦਾ, ਫਿਰ ਦੁਖੀ ਹੁੰਦੇ ਨੇ ਕਿ ਮੇਰਾ ਕੰਮ ਸਿਰੇ ਨਹੀਂ ਚੜ੍ਹਦਾ। ਮਤਲਬ ਕਿ ਜਦੋਂ ਤੁਸੀਂ ਸੈਲਫ ਡਿਪੈਂਡੈਂਟ ਨਹੀਂ ਬਣਦੇ, ਫਿਰ ਤੁਹਾਨੂੰ ਦੁੱਖ ਮਿਲਣੇ ਹੀ ਮਿਲਣੇ। ਅੱਠ ਨੰਬਰ ਤੇ ਆ ਗਿਆ ਜ਼ਿਆਦਾ ਸੋਚਣ ਵਾਲੇ ਲੋਕ। ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਜ਼ਿੰਦਗੀ ਵਿੱਚ ਸੋਚੀ ਜਾਂਦੇ ਨੇ, ਨਿੱਕੀ ਨਿੱਕੀ ਗੱਲ ਨੂੰ ਵੀ ਸੋਚੀ ਜਾਂਦੇ ਨੇ, ਆਹ ਕਿਵੇਂ ਕਰੂੰ, ਆਹ ਕਿਵੇਂ ਕਰੂੰ। ਕਈ ਲੋਕ ਮਤਲਬ ਕਿ ਇਹ ਵੀ ਸੋਚੀ ਜਾਂਦੇ, ਜੇ ਕਿਤੇ ਘੁੰਮਣ ਜਾਣਾ ਉਹ ਵੀ ਸੋਚੀ ਜਾਣਗੇ ਵੀ ਮੈਂ ਤਾਂ ਮਹੀਨੇ ਨੂੰ ਘੁੰਮਣ ਜਾਣਾ, ਅੱਜ ਇੰਨੇ ਦਿਨ ਰਹਿ ਗਏ, ਆਹ ਰਹਿ ਗਏ ਆ, ਮੈਂ ਕੀ ਕਰੂੰ ਉੱਥੇ ਜਾ ਕੇ, ਇੱਥੇ ਇੱਥੇ ਘੁੰਮੂੰਗਾ। ਮਤਲਬ ਐਵੇਂ ਬਿਨਾਂ ਮਤਲਬ ਦੀਆਂ ਜਿਹੜੀਆਂ ਗੱਲਾਂ ਉਹ ਵੀ ਸੋਚੀ ਜਾਂਦੇ ਨੇ ਬੇਫਾਲਤੂ। ਕੋਈ ਕੰਮ ਸ਼ੁਰੂ ਕਰਨਾ ਉਹਨੂੰ ਵੀ ਪਹਿਲਾਂ ਸੌ ਵਾਰ ਸੋਚਣਗੇ ਸ਼ੁਰੂ ਕਰਨ ਨੂੰ। ਉਹ ਜਦੋਂ ਕੰਮ ਹੀ ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਹੀ ਇੰਨੀ ਵਾਰ ਸੋਚੀ ਜਾਂਦੇ ਹੋ, ਕੰਮ ਤੁਹਾਡਾ ਸਿਰੇ ਸਵਾਹ ਚੜ੍ਹਨਾ। ਮਤਲਬ ਨਿੱਕੀ ਨਿੱਕੀ ਗੱਲ ਤੇ ਸੋਚੀ ਜਾਂਦੇ ਨੇ। ਇੱਕ ਲੋਕ ਹੁੰਦੇ ਨੇ ਬਿਲਕੁਲ ਸੋਚਦੇ ਨਹੀਂ, ਕਹਿੰਦੇ ਚੱਕ ਦੇ ਫੱਟੇ, ਕੋਈ ਗੱਲ ਨਹੀਂ, ਬਾਅਦ ਚ ਦੇਖਾਂਗੇ ਜੋ ਕੁਝ ਹੋ ਜਾਏਗਾ। ਸੋਚਣਾ ਜ਼ਰੂਰੀ ਗੱਲ ਆ, ਜਿਹੜੀਆਂ ਵੱਡੀਆਂ ਵੱਡੀਆਂ ਚੀਜ਼ਾਂ ਨੇ, ਕੋਈ ਵੱਡੀ ਆਪਾਂ ਕੰਮ ਕਰ ਰਹੇ ਹਾਂ ਉਹਦੇ ਲਈ ਸੋਚੋ ਜ਼ਰੂਰ, ਪਰ ਇਹ ਥੋੜੇ ਬੇਫਜ਼ੂਲ ਨਿੱਕੀਆਂ ਨਿੱਕੀਆਂ ਗੱਲਾਂ ਵੀ ਤੁਸੀਂ ਸੋਚੀ ਜਾਵੋ ਕਿ ਅੱਜ ਮੈਂ ਆਹ ਕੰਮ ਕਰ ਲਾਂ ਕਿ ਰਹਿਣ ਦਾ, ਐਵੇਂ ਨਿੱਕੀ ਨਿੱਕੀ ਗੱਲ ਤੇ ਸੋਚਣ ਵਾਲੇ ਲੋਕ ਵੀ ਫਿਰ ਆਪਦੇ ਸਿਰ ਤੇ ਟੈਨਸ਼ਨਾਂ ਹੀ ਭਰੀ ਰੱਖਦੇ ਨੇ, ਦਿਮਾਗ ਵਿੱਚ ਹਰ ਸਮੇਂ ਸੋਚੀ ਜਾਂਦੇ ਨੇ ਬੇਫਾਲਤੂ ਦੀਆਂ ਚੀਜ਼ਾਂ, ਫਿਰ ਉਹਨਾਂ ਨੂੰ ਦੁੱਖ ਹੀ ਮਿਲਣੇ ਆ। ਜਦੋਂ ਬਿਨਾਂ ਮਤਲਬ ਦੀਆਂ ਚੀਜ਼ਾਂ ਨੂੰ, ਗੱਲਾਂ ਨੂੰ ਸੋਚੀ ਜਾਂਦੇ ਨੇ, ਫਿਰ ਡਿਪਰੈਸ਼ਨ 'ਚ ਚਲੇ ਜਾਂਦੇ ਨੇ, ਫਿਰ ਉਹਨਾਂ ਨੂੰ ਦੁੱਖ ਬਹੁਤ ਮਿਲਦੇ ਨੇ। ਸੋ ਇਹੋ ਜਿਹੇ ਲੋਕ ਵੀ ਕਾਫੀ ਦੁਖੀ ਰਹਿੰਦੇ ਨੇ ਜਿਹੜੇ ਜ਼ਿਆਦਾ ਸੋਚੀ ਜਾਂਦੇ ਨੇ। ਨੌ ਨੰਬਰ ਤੇ ਆ ਗਿਆ ਦੋਸਤੋ ਵੱਖਰੀ ਸੋਚ ਰੱਖਣ ਵਾਲੇ ਲੋਕ। ਜਿਹੜੇ ਕਿ ਲੋਕ ਆਪਣੀ ਅਲੱਗਾ ਹੀ ਸੋਚ ਰੱਖਦੇ ਨੇ ਕਿ ਮੈਂ ਤਾਂ ਆਹ ਕੰਮ ਕਰਨਾ, ਮੈਂ ਦੁਨੀਆ ਤੋਂ ਕੁਝ ਵੱਖਰਾ ਕਰਕੇ ਦਿਖਾਉਣਾ, ਮੈਂ ਦੁਨੀਆ ਤੋਂ ਕੁਝ ਅਲੱਗ ਕਰਕੇ ਦਿਖਾਉਣਾ, ਮੈਂ ਇਸ ਭੀੜ ਦਾ ਹਿੱਸਾ ਨਹੀਂ ਬਣਨਾ। ਮਤਲਬ ਕਿ ਲੋਕਾਂ ਦੇ ਨਾਲ ਚੱਲਣ ਵਾਲੇ ਇਹ ਸੋਚ ਨਹੀਂ ਰੱਖਦੇ, ਇਸ ਭੀੜ ਹੈ ਜਿਹੜੀ ਲੋਕਾਂ ਦੀ ਇਹ ਤੋਂ ਕੁਝ ਵੱਖਰਾ ਕਰਨ ਦੀ ਸੋਚ ਰੱਖਦੇ ਨੇ ਕਿ ਮੈਂ ਤਾਂ ਇਹਨਾਂ ਤੋਂ ਕੁਝ ਵੱਖਰਾ ਕਰਕੇ ਦਿਖਾਊਂਗਾ। ਜਿਹੜੇ ਲੋਕ ਇਸ ਸੰਸਾਰ ਦੇ ਵਿੱਚ ਬਾਕੀ ਕੰਮ ਕਰਦੇ ਆ, ਉਹਨਾਂ ਲੋਕਾਂ ਤੋਂ ਉਹਨਾਂ ਨੂੰ ਇਤਰਾਜ਼ ਹੁੰਦਾ ਕਿ ਇਹ ਲੋਕ ਕਿਵੇਂ ਕੰਮ ਕਰੀ ਜਾਂਦੇ ਆ, ਕਿਵੇਂ ਆਪਣੀ ਜ਼ਿੰਦਗੀ ਜਿਉਈ ਜਾਂਦੇ ਆ, ਮਤਲਬ ਕਿ ਕੁਝ ਲਹਿਦਾ ਹੀ ਆਪਣੀ ਜਿਹੜੀਆਂ ਉਮੀਦਾਂ ਉਹ ਬਣਾ ਕੇ ਬੈਠ ਜਾਂਦੇ ਨੇ। ਫਿਰ ਇਹੋ ਜਿਹੇ ਲੋਕ ਵੱਖਰੀ ਸੋਚ ਰੱਖਣ ਵਾਲਿਆਂ ਨੂੰ ਵੀ ਇਸ ਭੀੜ ਵਿੱਚ, ਇਸ ਜ਼ਿੰਦਗੀ ਵਿੱਚ, ਦੁਨੀਆ ਵਿੱਚ ਰਹਿਣਾ ਕਾਫੀ ਜ਼ਿਆਦਾ ਮੁਸ਼ਕਲ ਹੋ ਜਾਂਦਾ। ਉਸ ਦੇ ਕਾਰਨ ਉਹਨਾਂ ਨੂੰ ਵੀ ਕਾਫੀ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਅੱਗੇ ਆ ਗਿਆ ਦੋਸਤੋ ਦਸਵਾਂ ਤੇ ਸਭ ਤੋਂ ਖਤਰਨਾਕ ਪੁਆਇੰਟ, ਜਲਦੀ ਭਰੋਸਾ ਕਰਨ ਵਾਲੇ ਲੋਕ। ਜਿਹੜੇ ਲੋਕ ਦੂਜਿਆਂ ਉੱਪਰ ਜਲਦੀ ਭਰੋਸਾ ਕਰ ਲੈਂਦੇ ਆ, ਬਿਨਾਂ ਕੁਝ ਸੋਚੇ ਸਮਝੇ, ਆਪਣੇ ਦਿਮਾਗ ਦੀ ਵਰਤੋਂ ਨਹੀਂ ਕਰਦੇ। ਜੇ ਕਿਸੇ ਸਾਹਮਣੇ ਵਾਲੇ ਨੇ ਕੁਝ ਕਹਿਤਾ ਤਾਂ ਬਸ ਉਸ ਨੂੰ ਸੱਚ ਮੰਨ ਲੈਂਦੇ ਆ। ਕਹਿ ਦਿੰਦੇ ਆ ਕਿ ਆਪਦੇ ਦਿਮਾਗ ਤੋਂ ਕੰਮ ਨਹੀਂ ਲੈਂਦੇ, ਬਸ ਇਹ ਸੋਚਦੇ ਨੇ ਜੇ ਮੈਨੂੰ ਫਲਾਣੇ ਨੇ ਆਹ ਗੱਲ ਕਹਿਤੀ ਤਾਂ ਬਸ ਇਹ ਸੱਚ ਹੀ ਹੋਊਗੀ, ਇਹ ਸਹੀ ਹੋਊਗੀ, ਮੈਂ ਤਾਂ ਬਸ ਉਵੇਂ ਹੀ ਕਰਨਾ। ਮਤਲਬ ਕਿ ਆਪਣੇ ਆਪ ਤੋਂ ਭਰੋਸਾ ਉਠਾ ਲੈਂਦੇ ਆ, ਆਪਣੇ ਆਪ ਤੇ ਯਕੀਨ ਨਹੀਂ ਕਰਦੇ, ਦੂਜੇ ਉੱਪਰ ਕੁਝ ਜ਼ਿਆਦਾ ਯਕੀਨ ਕਰਨ ਲੱਗ ਜਾਂਦੇ ਨੇ, ਦੂਜੇ ਉੱਪਰ ਜ਼ਿਆਦਾ ਉਮੀਦਾਂ ਲਾ ਕੇ ਬਹਿ ਜਾਂਦੇ ਨੇ। ਮਤਲਬ ਕਿ ਦੂਜਿਆਂ ਨੂੰ ਆਪਣਾ ਮੰਨ ਕੇ, ਐਵੇਂ ਹੀ ਕਿਸੇ ਨੂੰ ਆਪਣਾ ਮੰਨ ਕੇ ਬੈਠ ਜਾਂਦੇ ਨੇ, ਫਿਰ ਉਹਨਾਂ ਕੋਲ ਆਪਣੇ ਦੁੱਖ ਫਰੋਲਣ ਲੱਗ ਜਾਂਦੇ ਨੇ, ਆਪਣੀਆਂ ਪਰਸਨਲ ਗੱਲਾਂ ਬਾਤਾਂ ਉਹ ਵੀ ਕਰਨ ਲੱਗ ਜਾਂਦੇ ਨੇ। ਫਿਰ ਇਹੋ ਜਿਹੇ ਲੋਕਾਂ ਨੂੰ ਦੁੱਖ ਮਿਲਣਗੇ ਜ਼ਰੂਰ। ਸੋ ਮੈਨੂੰ ਲੱਗਦਾ ਇਹ ਪੁਆਇੰਟ ਤਾਂ ਸਾਰਿਆਂ ਨੂੰ ਪਤਾ ਹੀ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ ਜਿਸ ਵਿੱਚ ਆਪਾਂ ਉਹ ਦਸ ਤਰ੍ਹਾਂ ਦੇ ਲੋਕ ਦੱਸੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਵਿੱਚ ਕਾਫੀ ਜ਼ਿਆਦਾ ਦੁੱਖ ਮਿਲਦੇ ਨੇ ਆਪਣੇ ਹੀ ਗਲਤੀਆਂ ਦੇ ਕਾਰਨ। ਸੋ ਜੇ ਵੀਡੀਓ ਚੰਗੀ ਲੱਗੀ ਦੋਸਤੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।